ਪੰਜਾਬੀਓ, ਕਦੇ ਆਪਾਂ ਸੋਚਿਆ ਵੀ ਨਹੀਂ ਸੀ ਵੀ ਇੰਨੇ ਮਾੜੇ ਹਾਲਾਤ ਹੋ ਜਾਣਗੇ ਪੰਜਾਬ ਦੇ। ਇੱਕ ਖਬਰ ਤੁਸੀਂ ਦੇਖਦੇ ਪਏ ਹੋਗੇ, ਇੱਕ ਪਤਨੀ ਨੇ, ਇਸ਼ਕ ਦੇ ਵਿੱਚ ਅੰਨ੍ਹੀ ਹੋਈ ਨੇ ਆਪਣਾ ਪਤੀ ਆਪਣੇ ਆਸ਼ਕ ਦੇ ਨਾਲ ਰਲ ਕੇ ਉਹਦਾ ਖਾਤਮਾ ਕਰ ਦਿੱਤਾ, ਉਹਨੂੰ ਮਾਰ ਦਿੱਤਾ। ਤੇ ਤੁਸੀਂ ਨੇ ਸਾਰਿਆਂ ਨੇ ਭਲੀ ਭਾਂਤ ਰਾਤ ਦੀਆਂ ਖਬਰਾਂ ਚੱਲ ਰਹੀਆਂ ਨੇ, ਸੁਣ ਲਿਆ ਹੋਣਾ। ਤੇ ਮੈਨੂੰ ਨਹੀਂ ਲੱਗਦਾ ਮਿੱਤਰੋ ਵੀ ਇਸ ਤੋਂ ਜ਼ਿਆਦੇ ਕਲਯੁਗ ਆਊਗਾ, ਕਿਉਂਕਿ ਖਬਰਾਂ ਵਾਲੇ ਦੱਸਦੇ ਪਏ ਨੇਗੇ, ਉਹਦੇ ਨਜ਼ਦੀਕੀ ਦੱਸਦੇ ਪਏ ਨੇ, ਕਹਿੰਦੇ ਬਹੁਤ ਬੇਰਹਿਮੀ ਦੇ ਨਾਲ ਮਾਰ ਕੇ ਉਸ ਤੋਂ ਬਾਅਦ ਅਲਟੋ ਗੱਡੀ ਦੇ ਵਿੱਚ ਰੋਡ ਦੇ ਉੱਤੇ ਉਹਨੂੰ ਅੱਗ ਲਾ ਦਿੱਤੀ। ਪੰਜਾਬੀਓ, ਸੋਚਣ ਵਾਲੀ ਗੱਲ ਹੈ, ਸਮਝਣ ਵਾਲੀ ਗੱਲ ਹੈ, ਧਿਆਨ ਦੇਣ ਵਾਲੀ ਗੱਲ ਹੈ ਵੀ ਅਸੀਂ ਕਿੱਧਰ ਨੂੰ ਚੱਲ ਪਏ। ਇਹ ਕਿੱਦਾਂ ਦਾ ਇਸ਼ਕ ਹੈ, ਇਹ ਕਿੱਦਾਂ ਦਾ ਪਿਆਰ ਹੈ? ਇਹਨੂੰ ਪਿਆਰ ਨਹੀਂ ਕਹਿ ਸਕਦੇ, ਇਹ ਤਾਂ ਹਵਸ ਹੈ ਮੇਰੇ ਮਿੱਤਰੋ। ਸੋ ਇਹੋ ਜਿਹੇ ਲੋਕਾਂ ਤੋਂ ਸਾਵਧਾਨ ਰਿਹਾ ਕਰੋ, ਇਹੋ ਜਿਹੀਆਂ ਲੇਡੀਜ਼ ਤੋਂ, ਇਹੋ ਜਿਹੇ ਮਰਦਾਂ ਤੋਂ ਜਿਹੜੇ ਇਹੋ ਜਿਹੇ ਘਟੀਆ ਕਰਤੂਤਾਂ ਕਰਦੇ ਨੇ। ਤੁਹਾਡੇ ਇਲਾਕੇ ਦੇ ਵਿੱਚ ਕੋਈ ਵੀ ਨੇੜੇ ਤੇੜੇ ਜਦੋਂ ਤੁਹਾਨੂੰ ਲੱਗਦਾ ਹੈ ਕੋਈ ਗੱਲਬਾਤ ਇਸ ਤਰ੍ਹਾਂ ਦੀ ਲੱਗਦਾ, ਤਾਂ ਉਹਦੇ ਕੋਲੋਂ ਕਿਨਾਰਾ ਕਰ ਲਿਆ ਕਰੋ ਮੇਰੇ ਮਿੱਤਰੋ, ਚੰਗੇ ਰਹੋਗੇ। ਤੁਹਾਡੀ ਜ਼ਿੰਦਗੀ ਬਹੁਤ ਕੀਮਤੀ ਆ। ਗੁਰਬਾਣੀ ਦੇ ਲੜ ਲੱਗੋ, ਗੁਰੂਆਂ ਦੇ ਲੜ ਲੱਗੋ ਔਰ ਗੁਰੂਆਂ ਦੀ ਗੱਲ ਮੰਨੋ।